ਵੱਡਾ ਸਿੱਖਾਂ ਦਾ ਇਕੱਠ ਹੋਇਆ ਜਾਣ ਕਰਕੇ ਸੱਚੇ ਪਾਤਸ਼ਾਹ ਨੇ ਫਿਰ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੂੰ ਸਭ ਦੇ ਵੇਖਦਿਆਂ ਹੋਇਆਂ, ਸਾਧ ਸੰਗਤ ਜੀ, ਗੁਰਿਆਈ ਤਖਤ ਦਿੱਤਾ। ਮਹਾਰਾਜ ਗੁਰੂ ਹਰਰਾਏ ਸਾਹਿਬ ਜੀ ਭਾਵੇਂ ਸੰਸਾਰੀ ਰਿਸ਼ਤੇ ਵਿੱਚੋਂ ਆਪ ਜੀ ਦੇ ਪੋਤਰੇ ਨੇ, ਪਰ ਗੁਰੂ ਨਾਨਕ ਸਾਹਿਬ ਜੀ ਦੀ ਉਹ ਮਰਿਆਦਾ ਨੂੰ ਆਪ ਨੇ ਨਿਭਾਇਆ। ਆਪਣੇ ਪੋਤਰੇ ਗੁਰੂ ਹਰਰਾਏ ਸਾਹਿਬ ਜੀ ਨੂੰ ਮੱਥਾ ਟੇਕਿਆ, 5 ਪੈਸੇ ਤੇ ਨਾਰੀਅਲ ਭੇਟ ਕੀਤਾ ਤੇ ਮਹਾਰਾਜ ਨੇ ਇਹ ਸਾਰੀ ਮਰਿਆਦਾ ਜਿਹੜੀ ਸੀ ਸੰਪੂਰਨ ਕੀਤੀ। ਸਤਿਗੁਰਾਂ ਜੀ ਨੇ ਜਦੋਂ ਗੁਰਿਆਈ ਤਖਤ ਦਿੱਤਾ, ਜਿੱਥੇ ਅੱਜ ਪਤਾਲਪੁਰੀ ਸਾਹਿਬ ਗੁਰਦੁਆਰਾ ਸਾਹਿਬ ਵਿਦਮਾਨ ਹੈ, ਇਸ ਅਸਥਾਨ ਤੇ ਸਤਿਗੁਰਾਂ ਜੀ ਨੇ ਇੱਕ ਕੋਠਾ ਸਾਹਿਬ ਬਣਵਾਇਆ ਤੇ ਮਹਾਰਾਜ ਨੇ ਉਸ ਨੂੰ ਚੰਦਨ ਦਾ ਲੇਪ ਕਰਵਾ ਕਰਕੇ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੂੰ ਆਗਿਆ ਕੀਤੀ ਕਿ ਅਸੀਂ ਇਸ ਕੋਠੇ ਦੇ ਅੰਦਰ ਪ੍ਰਵੇਸ਼ ਕਰਨ ਲੱਗੇ ਹਾਂ ਤੇ ਤੁਸੀਂ ਅਖੰਡ kirtan ਦਾ ਜਾਪ ਕਰਨਾ ਹੈ ਰਾਤ ਦਿਨ, ਤੇ ਜਦੋਂ ਸਤਵੇਂ ਦਿਨ ਦਾ ਅੰਮ੍ਰਿਤ ਵੇਲਾ ਹੋਵੇਗਾ ਨਾ, ਉਦੋਂ ਅਸੀਂ ਸੱਚਖੰਡ ਨੂੰ ਚਾਲਾ ਮਾਰਨਾ ਤੇ ਇਸ ਦਰਵਾਜ਼ੇ ਦਾ ਅੜਿਆ ਹੋਇਆ ਸੰਗਲ ਆਪੇ ਲੱਥੇਗਾ ਤੇ ਅੰਦਰ ਸਾਡਾ ਸਰੀਰ ਹੋਵੇਗਾ, ਕਿਸੇ ਪ੍ਰਕਾਰ ਦਾ ਮੋਹ ਨਹੀਂ ਕਰਨਾ, ਉਦੋਂ ਸਾਡੇ ਸਰੀਰ ਦੀ ਅੰਤਮ ਕਿਰਿਆ ਕਰ ਦੇਣੀ। ਇਹ ਮਹਾਰਾਜ ਆਗਿਆ ਕੀਤੀ। ਤੇ ਸਾਧ ਸੰਗਤ ਜੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਉਸ ਕੋਠੇ ਵਿੱਚ ਪ੍ਰਵੇਸ਼ ਕਰਨ ਲੱਗੇ ਤੇ ਸਤਿਗੁਰਾਂ ਜੀ ਨੇ ਕੁਝ ਬਚਨ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੂੰ ਕਹੇ। ਮਹਾਰਾਜ ਨੇ ਆਖਿਆ ਸੀ ਕਿ ਭਾਈ ਪੁਰਖਾ, 2200 ਘੋੜਸਵਾਰ ਤਿਆਰ ਬਰ ਤਿਆਰ ਰੱਖਿਓ, ਪਰ ਯੁੱਧ ਨਹੀਂ ਤੁਸੀਂ ਕੋਈ ਕਰਨਾ। ਮਹਾਰਾਜ ਨੇ, ਗੁਰੂ ਹਰਰਾਏ ਸਾਹਿਬ ਜੀ ਨੇ ਆਖਿਆ, ਸੱਚੇ ਪਾਤਸ਼ਾਹ, ਜੇ ਕੋਈ ਚੜ੍ਹ ਕੇ ਆ ਗਿਆ ਤਾਂ? ਮਹਾਰਾਜ ਨੇ ਕਿਹਾ, ਜਿਹੜਾ ਤੁਹਾਡੇ ਤੇ ਚੜ੍ਹ ਕੇ ਆਵੇਗਾ, ਗਲੇ ਦੀ ਤਰ੍ਹਾਂ ਗਲ ਜਾਵੇਗਾ, ਤੁਹਾਡੇ ਤੱਕ ਪਹੁੰਚ ਨਹੀਂ ਸਕੇਗਾ। ਤੋ ਇਤਿਹਾਸ ਨੇ ਜ਼ਿਕਰ ਕੀਤਾ ਹੈ, ਕੋਈ ਇਤਿਹਾਸਕਾਰ 15 ਕਹਿੰਦਾ ਹੈ, 17 ਹਮਲੇ, ਸਾਧ ਸੰਗਤ ਜੀ, ਨਰੰਗੇ ਨੇ ਮੁਹਿੰਮਾਂ ਚੜ੍ਹਾਈਆਂ ਸੀ, ਪਰ ਕੋਈ ਵੀ ਫੌਜ ਪੰਜਾਬ ਤੱਕ ਨਹੀਂ ਸੀ ਪਹੁੰਚ ਸਕੀ। ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਸ ਦਿਨ ਮਹਾਰਾਜ ਜੀ ਨੇ ਉਸ ਕੋਠਾ ਸਾਹਿਬ ਵਿੱਚ ਪ੍ਰਵੇਸ਼ ਕਰਨਾ ਸੀ, ਇੱਕ ਰਸ kirtan ਹੋ ਰਿਹਾ ਹੈ। ਜਦੋਂ ਮਹਾਰਾਜ, ਕਿਉਂਕਿ ਇਹ ਆਖਰੀ ਦਰਸ਼ਨ ਹੋ ਰਿਹਾ ਸੱਚੇ ਪਾਤਸ਼ਾਹ ਦਾ, ਮਹਾਰਾਜ ਨੇ ਕਿਹਾ ਕਿ ਅਸੀਂ ਅੰਦਰ ਚੌਂਕੜਾ ਲਾ ਕਰਕੇ ਸਮਾਧੀ ਸਥਿਤ ਹੋਣਾ ਤੇ ਅੱਜ ਤੋਂ ਸਤਵੇਂ ਦਿਨ ਅਸੀਂ ਸੱਚਖੰਡ ਚਾਲਾ ਮਾਰਨਾ। ਇਹ ਇਤਿਹਾਸ ਵਿੱਚ ਅੰਕਿਤ ਬਚਨ ਨੇ ਸਾਧ ਸੰਗਤ ਜੀ। ਜਦੋਂ ਸਤਿਗੁਰੂ ਜੀ ਕੋਠਾ ਸਾਹਿਬ ਦੇ ਅੰਦਰ ਪ੍ਰਵੇਸ਼ ਕਰਨ ਲੱਗੇ, ਸਿੱਖ ਸੰਗਤਾਂ ਬੈਰਾਗ ਕਰਨ ਲੱਗ ਪਈਆਂ। ਹੱਥ ਜੋੜ ਕੇ ਸਿੱਖਾਂ ਆਖਿਆ, ਮਹਾਰਾਜ, ਕੋਈ ਸਾਨੂੰ ਅੰਤਮ ਉਪਦੇਸ਼ ਦਿਓ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਗੁਰੂ ਪਿਤਾ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਮਹਾਰਾਜ ਨੇ ਸਿੱਖਾਂ ਨੂੰ ਕਿਹਾ, ਸਿੱਖੋ, ਜਾਗਣਾ ਜਾਗਨ ਨੀਕਾ, ਹਰ kirtan ਮਹਿ ਜਾਗਣਾ। ਸਤਿਗੁਰਾਂ ਜੀ ਨੇ ਇਹ ਸਾਰਾ ਸ਼ਬਦ ਜਿਹੜਾ ਸੀ ਨਾ, ਸਾਧ ਸੰਗਤ ਜੀ, ਸੰਗਤਾਂ ਨੂੰ ਉਪਦੇਸ਼ ਰੂਪ ਦੇ ਅੰਦਰ ਮਹਾਰਾਜ ਜੀ ਨੇ ਉਸ ਸਮੇਂ ਸਿੱਖਿਆ ਦ੍ਰਿੜਾਈ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਐਡਾ ਵੱਡਾ ਸਰੀਰ ਦਾ ਡੀਲ ਡੌਲ, ਗਜ ਚੌੜੀ ਛਾਤੀ, ਗੋਡਿਆਂ ਤੋਂ ਲੰਬੀਆਂ ਭੁਜਾਵਾਂ ਸੱਚੇ ਪਾਤਸ਼ਾਹ ਦੀਆਂ। ਸੱਚੇ ਪਾਤਸ਼ਾਹ ਜੀ ਮਹਾਰਾਜ ਇਉਂ ਸਨੱਧ ਬੱਧ ਤਿਆਰ ਬਰ ਤਿਆਰ ਹੋ ਕਰਕੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਉਸ ਕੋਠਾ ਸਾਹਿਬ ਦੇ ਅੰਦਰ ਸਤਿਗੁਰੂ ਪ੍ਰਵੇਸ਼ ਹੋਏ। ਮਹਾਰਾਜ ਨੇ ਦਰਵਾਜ਼ੇ ਜਿਹੜੇ ਸੀ ਉਹ ਅੜਾ ਦਿੱਤੇ। ਬਾਹਰ ਇੱਕ ਰਸ kirtan ਹੋਣ ਲੱਗ ਪਿਆ। ਜਦੋਂ ਸਤਵੇਂ ਦਿਨ ਦਾ ਅੰਮ੍ਰਿਤ ਵੇਲਾ ਸੀਗਾ ਨਾ, ਸਿੱਖ ਸੰਗਤਾਂ kirtan ਕਰ ਰਹੀਆਂ, ਅਜਬ ਨਜ਼ਾਰਾ ਵੇਖਿਆ, ਸਾਰਾ ਆਕਾਸ਼ ਹੀ ਰੁਸ਼ਨਾ ਗਿਆ ਉਸ ਸਮੇਂ। ਭਾਵੇਂ ਕਿ ਰਾਤ ਦਾ ਸਮਾਂ ਸੀਗਾ, ਪਰ ਆਕਾਸ਼ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਦਿਖਾਈ ਦਿੱਤਾ। ਜਦੋਂ ਉਹ ਪ੍ਰਕਾਸ਼ ਇੰਨਾ ਜ਼ਿਆਦਾ ਗਾੜ੍ਹਾ ਹੋਇਆ ਤੇ ਕੋਠਾ ਸਾਹਿਬ ਤੋਂ ਉਹ ਪ੍ਰਕਾਸ਼ ਜਿਹੜਾ ਸੀ ਹੌਲੀ ਹੌਲੀ ਆਕਾਸ਼ ਵੱਲ ਨੂੰ ਅੱਖੋਂ ਓਹਲੇ ਹੁੰਦਾ ਹੁੰਦਾ ਅਲੋਪ ਹੋ ਗਿਆ। ਸਾਰੇ ਗੁਰਸਿੱਖਾਂ ਨੂੰ, ਕਮਾਈ ਵਾਲਿਆਂ ਨੂੰ ਅਨੁਭਵ ਹੋ ਗਿਆ ਕਿ ਸੱਚੇ ਪਾਤਸ਼ਾਹ ਜੀ ਮਹਾਰਾਜ ਸੱਚਖੰਡ ਚਾਲਾ ਮਾਰਿਆ। ਜਦੋਂ ਸਾਧ ਸੰਗਤ ਜੀ ਦਿਨ ਦਾ ਚੜ੍ਹਾਅ ਸੀਗਾ, ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜਪਜੀ ਸਾਹਿਬ ਦਾ ਪਾਠ ਕੀਤਾ। ਜਦੋਂ ਅਰਦਾਸ ਕੀਤੀ ਤੇ ਸਾਧ ਸੰਗਤ ਜੀ ਅੜਿਆ ਹੋਇਆ ਸੰਗਲ ਖੁੱਲ੍ਹਿਆ। ਦਰਵਾਜ਼ਾ ਸਤਿਗੁਰਾਂ ਜੀ ਨੇ ਜਦੋਂ ਖੋਲ੍ਹਿਆ, ਸਤਿਗੁਰਾਂ ਦੀ ਪਾਵਨ ਦੇਹ ਪਦਮ ਆਸਣ ਵਿੱਚ ਸਤਿਗੁਰੂ ਜੀ ਬੈਠੇ ਹੋਏ। ਮਹਾਰਾਜ ਸੱਚੇ ਪਾਤਸ਼ਾਹ ਦਾ ਦਗਦਾ ਹੋਇਆ ਚਿਹਰਾ, ਨੂਰੋ ਨੂਰ ਮੱਥਾ ਮਹਾਰਾਜ ਦਾ ਝਲਕ ਰਿਹਾ ਹੈ। ਪ੍ਰਤੀਤ ਨਹੀਂ ਹੁੰਦਾ ਕਿ ਸਤਿਗੁਰੂ ਜੀ ਆਪਣਾ ਮਹਾਰਾਜ ਜੀ ਨੇ ਇਹ ਸਰੀਰ ਤਿਆਗ ਦਿੱਤਾ ਹੈ। ਮਹਾਰਾਜ ਜੀ ਦੀ ਆਗਿਆ ਸੀਗੀ, ਆਪਣੇ ਦਾਦਾ ਸਤਿਗੁਰੂ ਜੀ ਦੀ ਪਾਵਨ ਦੇਹੀ ਦਾ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਇਸ਼ਨਾਨ ਕਰਵਾਇਆ ਅਤੇ ਚੰਦਨ ਦੀ ਚਿਖਾ ਸਜਾਈ। ਸਤਿਗੁਰੂ ਗਰੀਬ ਨਵਾਜ ਜੀ ਨੇ ਵਿਧੀ ਪੂਰਵਕ ਸਾਰੀਆਂ ਮਰਿਆਦਾ ਨਿਭਾਉਂਦਿਆਂ ਹੋਇਆਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਦੇਹ ਦਾ ਸਾਧ ਸੰਗਤ ਜੀ ਪਤਾਲਪੁਰੀ ਸਾਹਿਬ ਅਸਥਾਨ ਤੇ ਅੰਤਮ ਸੰਸਕਾਰ ਕੀਤਾ। ਇਤਿਹਾਸ ਨੇ ਜ਼ਿਕਰ ਕੀਤਾ ਹੈ ਕਿ ਸਤਿਗੁਰੂ ਜੀ ਦੇ ਪਿਆਰ ਕਰਨ ਵਾਲੇ ਇੱਕ ਰਾਜਾ ਰਾਮ ਸਿੰਘ ਨੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀ ਬਲਦੀ ਚਿਖਾ ਵਿੱਚ ਛਾਲ ਮਾਰ ਦਿੱਤੀ ਸੀ ਤੇ ਸਤਿਗੁਰੂ ਜੀ ਦੇ ਨਾਲ ਹੀ ਉਹ ਸੱਚਖੰਡ ਜਾ ਬਿਰਾਜਿਆ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਅੱਜ ਦੇ ਦਿਨ ਸਾਧ ਸੰਗਤ ਜੀ ਮਹਾਰਾਜ ਜੋਤੀ ਜੋਤ ਸਮਾਏ। ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਜੀ ਦੀ ਬਾਬਤ ਭਾਈ ਗੁਰਦਾਸ ਜੀ ਨੇ ਲਿਖਿਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਯੋਧਾ ਬਹੁ ਪਰਉਪਕਾਰੀ। ਐਸੇ ਦੀਨ ਦਿਆਲ ਸਤਿਗੁਰੂ ਜੀ ਦਾ ਅੱਜ ਜੋਤੀ ਜੋਤ ਸਮਾਉਣ ਦਾ ਦਿਨ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ, ਮਹਾਰਾਜ ਸਾਨੂੰ ਸਿੱਖੀ ਦੀ ਦਾਤ ਦੇਣ, ਧਰਮ ਦੇ ਕਮਾਉਣ ਦੀ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਨਾਮ ਦੀ ਕਣੀ ਮਹਾਰਾਜ ਬਖਸ਼ਿਸ਼ ਕਰਨ।